ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਤੀਰਤ ਸਿੰਘ ਇੱਕ ਵਾਰ ਫੇਰ ਸਾਡੇ ਨਾਲ ਮੌਜੂਦ ਨੇ ਔਰ ਕੈਨੇਡਾ ਦੇ ਉੱਤੇ ਬਹੁਤ ਮਹੱਤਵਪੂਰਨ ਟੌਪਿਕ ਹੈ ਤੀਰਤ ਜੀ ਫਾਈਲਾਂ ਤਾਂ ਕਾਫੀ ਲੱਗ ਰਹੀਆਂ ਨੇ ਕੈਨੇਡਾ ਦੀਆਂ ਸਾਡੇ ਚੰਗੇ ਚੰਗੇ ਪ੍ਰੋਫਾਈਲ ਵਿਦਿਆਰਥੀ ਫਾਈਲਾਂ ਆ ਰਹੇ ਨੇ ਪਰ ਹਜੇ ਵੀ ਉਸ ਪੱਧਰ ਤੇ ਵੀਜ਼ਾ ਨਹੀਂ ਆ ਰਿਹਾ ਜਿਨੇ ਆਉਣੇ ਚਾਹੀਦੇ ਸੀ ਹੁਣ ਮੈਂ ਮੋਟੀ ਮੋਟੀ ਗੱਲ ਤੁਹਾਡੇ ਤੋਂ ਪੁੱਛਦਾ ਸਾਡੇ ਵਿਦਿਆਰਥੀ ਆਖਰ ਕੀ ਕਰਨ ਕੈਨੇਡਾ ਦੇ ਵਿੱਚ ਵਿਦਿਆਰਥੀਆਂ ਦਾ ਭਵਿੱਖ ਕੀ ਹੈ ਔਰ ਤੁਸੀਂ ਕਿਵੇਂ ਦੇਖਦੇ ਹੋ ਕੈਨੇਡਾ ਖੁੱਲੇਗਾ ਵੀ ਜਾਂ ਨਹੀਂ ਤੇ ਵਿਦਿਆਰਥੀ ਕੀ ਕਰਨ ਤੇ ਯਸ ਜਿਹੜਾ ਅੱਜ ਦਾ ਟਾਪਿਕ ਹੈ ਡਿਸਕਸ਼ਨ ਵਾਲਾ ਬਹੁਤ ਜ਼ਿਆਦਾ ਇੰਪੋਰਟੈਂਟ ਆ ਇੰਪੋਰਟੈਂਟ ਇਸ ਕਰਕੇ ਹੈਗਾ ਕਹਿੰਦੇ ਨਾ ਜ਼ਿੰਦਗੀ ਦੇ ਵਿੱਚ ਨਾ ਲਏ ਹੋਏ ਫੈਸਲੇ ਤੈਅ ਕਰਦੇ ਕਿ ਤੁਹਾਡਾ ਕੱਲ ਕਿਦਾਂ ਦਾ ਹੋਏਗਾ ਜੋ ਮੈਂ ਅੱਜ ਫੈਸਲਾ ਲਿਆ ਨਾ ਮਤਲਬ ਕਿ ਉਹਦਾ ਮੈਨੂੰ ਜਿਹੜੇ ਕਨਸੀਕੁਐਂਸਾ ਫੇਸ ਕਰਨੇ ਪੈਣੇ ਆ ਇੱਕ ਨਾ ਬੜੀ ਜਿਹੀ ਮੈਂ ਤਾਂ ਕਹਾਂਗਾ ਆਪਣੇ ਮਾਪਿਆਂ ਨਾਲ ਜ਼ਰੂਰ ਬੈਠਿਆ ਕਰੋ ਇਸ ਵੇਲੇ ਮਾਪਿਆਂ ਨੂੰ ਵੀ ਕਹਾਂਗਾ ਕਿ ਆਪਣੇ ਬੱਚਿਆਂ ਨਾਲ ਜ਼ਰੂਰ ਮੈਂ ਤਾਂ ਕਹਾਂਗਾ ਆਪਣੀ ਪਰਸਨਲ ਜ਼ਾਤੀ ਤਜਰਬੇ ਜ਼ਿੰਦਗੀ ਦੇ ਮੈਂ ਤਾਂ ਕਹਾਂਗਾ ਜਿਹੜੇ ਤੱਕੇ ਵੀ ਖਾਦੇ ਆਪਣੇ ਪਿਛਲੇ ਸਟਰਗਲਿੰਗ ਟਾਈਮ ਦੇ ਵਿੱਚ ਜ਼ਰੂਰ ਆਪਣੇ ਬੱਚਿਆਂ ਨਾਲ ਸਾਂਝੇ ਕਰੋ ਤੇ ਕਿਉਂਕਿ ਇਹ ਚੀਜ਼ਾਂ ਤਾਂ ਕਹਿੰਦਾ ਕਦੀ ਵਾਰੀ ਨਾ ਸਾਨੂੰ ਲੱਗਦਾ ਕਿ ਮੇਰੀ ਵਾਰੀ ਨਾ ਸਾਰਾ ਕੁਝ ਤੱਕਾ ਹੋ ਗਿਆ ਜਾਂ ਮੈਂ ਮੌਕਾ ਖੁੰਝ ਗਿਆ ਮੇਰੇ ਕੋਲ ਆਪਰਚੂਨਿਟੀ ਆਈ ਸੀ ਮੈਂ ਜਿਹੜਾ ਕਿ ਮਿਸ ਕਰ ਗਿਆ ਪਰ ਮੈਂ ਕਹ ਆਪਰਚੂਨਿਟੀਆਂ ਜਿਹੜੀਆਂ ਕੀਆਂ ਮੈਂ ਤਾਂ ਕਹੂੰਗਾ ਬੰਦਾ ਜੇ ਚੱਲਣ ਵਾਲਾ ਹੋਵੇ ਸਾਹਮਣੇ ਆਉਂਦੀਆਂ ਸੋ ਕਦੀ ਵੀ ਕਦੀ ਵੀ ਕੋਈ ਡਿਲੇ ਨਹੀਂ ਹੁੰਦਾ ਹਮੇਸ਼ਾ ਸਹੀ ਸਮੇਂ ਤੇ ਸਹੀ ਚੀਜ਼ ਆ ਜਿੱਦਾਂ ਆਪਾਂ ਲਖਾ ਕੇ ਆਏ ਤੁਹਾਨੂੰ ਮਿਲ ਹੀ ਜਾਣੀ ਹੈਗੀ ਆ ਤੇ ਜਿਹੜਾ ਐਸਲੇ ਸਭ ਤੋਂ ਵੱਡਾ ਕੁਐਸਚਨ ਮਾਰਕ ਜਿਹੜਾ ਐਸਲੇ ਬਚਿਆ ਕਿਉਂਕਿ ਕੈਨੇਡਾ ਦੇ ਵਿੱਚ ਜਿਨੇ ਜਾਣਾ ਉਹਨੇ ਜਾਣਾ ਹੀ ਆ ਜਿੰਨੇ ਵੀ ਬੱਚੇ ਐਸਲੇ ਜਾ ਰਹੇ ਬਿਲਕੁਲ ਸੱਚਾਈ ਹੈ ਬੜਾ ਕੋੜਾ ਸੱਚਾ ਜੋ ਕਿ ਸਾਡੀ ਦੁਕਾਨਦਾਰੀ ਅਲਾਉ ਨਹੀਂ ਕਰਦੀ ਪਰ ਸੱਚ ਨੇ ਤਾਂ ਸੱਚ ਹੀ ਰਹਿਣਾ ਹਾਂ ਰਿਫਿਊਜ਼ਲ ਰੇਟ ਅੱਜ ਦੀ ਡੇਟ ਦੇ ਵਿੱਚ ਵੀ ਬੜਾ ਹਾਈ ਚੱਲਣ ਤੇ ਆ ਮਤਲਬ ਕੀ ਪਰ ਰੀਫਿਊਜ਼ਸ ਇਨ ਆਲ ਕਲੈਰਿਟੀ ਵੀ ਮਿਲਨੀ ਸ਼ੁਰੂ ਹੋ ਗਈ ਹੈ ਪਰ ਆਇਆ ਕਿਉਂ ਰਿਫਿਊਜ਼ਲ ਕਿਉਂਕਿ ਪਹਿਲਾਂ ਤਾਂ ਅੱਖਾਂ ਬੰਦ ਕਰਕੇ ਚੀਜ਼ਾਂ ਚੱਲ ਰਹੀਆਂ ਸੀ ਕਿਉਂਕਿ ਐਸਡੀਐਸ ਨਾ ਹੋਣ ਐਸਡੀਐਸ ਖਤਮ ਸੀ 1.5 ਦਾ ਬੱਚਾ ਕਿੰਨੀ ਕਿੰਨੀ ਵਾਰੀ ਫਾਈਲ ਲੱਗ ਰਹੀ ਸੀ ਹੁਣ ਬਿਲਕੁਲ ਪ੍ਰੋਪਰ ਲਿਖ ਕੇ ਦਿੱਤਾ ਜਾ ਰਿਹਾ ਕਿ ਹਾਂ ਵੀ ਤੁਹਾਡੇ ਲੋ ਲੈਂਗੁਏਜ ਅਬਿਲਿਟੀ ਕਰਕੇ ਜਾਂ ਇੰਨਾ ਸਾਨੂੰ ਬੈਂਡ ਸਕੋਰ ਚ ਚਾਹੀਦਾ ਹੈਗਾ ਜਾਂ ਫਾਈਨੈਂਸ਼ੀਅਲਸ ਕਰਕੇ ਜਾਂ ਐਸਓਪੀ ਕਰਕੇ ਜਾਂ ਕੋਰਸ ਕਰਕੇ ਹਰ ਚੀਜ਼ ਦੀ ਜਸਟੀਫਿਕੇਸ਼ਨ ਦਿੱਤੀ ਜਾ ਰਹੀ ਹੈ ਇੱਕ ਹੋਰ ਨਾਲ ਗੁੰਡਣੇ ਕੀ ਹੈਗੀ ਆ ਜਿਹੜੇ ਕਿ ਅੱਜ ਤੋਂ ਮੈਂ ਦੇ ਮਹੀਨਾ ਦੋ ਮਹੀਨੇ ਤਿੰਨ ਮਹੀਨੇ ਪੁਰਾਣੇ ਟਰੈਂਡ ਦੀ ਗੱਲ ਕਰਾਂ ਤੇ ਲਗਭਗ ਮੈਂ ਤਾਂ ਕਹੂੰਗਾ ਵੀਜ਼ਾ ਨਾ ਬਰਾਬਰ ਸੀ ਬਟ ਹੁਣ ਵੀਜ਼ਾ ਨਾ ਬਰਾਬਰ ਨਹੀਂ ਵੀਜ਼ਾਸ ਆਰ ਕਮਿੰਗ ਵੀਜ਼ਾਸ ਦੇਖਣ ਨੂੰ ਡੈਫੀਨਿਟਲੀ ਮਿਲ ਰਿਹਾ ਤੇ ਜਿਹੜਾ ਕਿ ਡੇ ਬਾਏ ਡੇ ਅਸੀਂ ਉਮੀਦ ਕਰ ਰਹੇ ਹਾਂ ਖਾਸ ਤੌਰ ਤੇ ਜਿਹੜੀ ਕਿ ਕੈਨੇਡਾ ਐਮਬੈਸੀ ਦੀ ਜਿਹੜੀ ਆ ਉਹਨਾਂ ਨੇ ਆ ਡਿਸੀਜਨ ਨੋਟ ਦੇਣਾ ਸ਼ੁਰੂ ਕੀਤਾ ਇਸ ਤੋਂ ਬਾਅਦ ਪੋਜ਼ਿਟਿਵਿਟੀ ਦੀ ਉਮੀਦ ਵੱਡੇ ਲੈਵਲ ਤੇ ਜੂਰ ਕੀਤੀ ਜਾ ਰਹੀ ਤੇ ਸਾਨੂੰ ਕਰਨੀ ਵੀ ਚਾਹੀਦੀ ਹੈ ਪਰ ਮੇਨ ਮੁੱਦਾ ਇੱਥੇ ਪਤਾ ਕਿਦਾਂ ਕਿਉਂਕਿ ਕਈ ਬੱਚੇ ਇੱਥੇ ਇੱਕ ਇੱਕ ਦੋ ਦੋ ਵਾਰੀ ਅਪਲਾਈ ਕਰ ਚੁੱਕੇ ਹੋਏ ਆ ਜਾਂ ਕਈਆਂ ਨੇ ਕਰਨਾ ਡਰ ਰਹੇ ਆ ਉਹਨਾਂ ਨੂੰ ਲੱਗ ਰਿਹਾ ਕਿ ਆਪਾਂ ਕੈਨੇਡਾ ਅਪਲਾਈ ਕਰੀਏ ਜਾਂ ਨਾ ਕਰੀਏ ਜਾਂ ਕਿਸੀ ਹੋਰ ਕੰਟਰੀ ਕਰ ਲਈਏ ਮੈਂ ਇਸ ਵੇਲੇ ਕਹੂੰਗਾ ਕਿ ਨਾ ਆਪਣੇ ਆ ਸਾਨੂੰ ਆਪਣੇ ਆਪ ਨੂੰ ਸਮਝਾਉਣਾ ਚਾਹੀਦਾ ਕਿ ਸਾਡੇ ਲਈ ਵੀਜ਼ਾ ਕਿੰਨੀ ਕਿ ਜ਼ਿਆਦਾ ਜ਼ਰੂਰੀ ਹੈ ਕਿ ਵੀਜ਼ਾ ਸਿਰਫ ਤਾਂ ਹੀ ਆ ਕਿ ਆਪਾਂ ਸਿਰਫ ਪਲੇਨ 'ਚ ਬੈਠ ਜਾਈਏ ਘਰੋਂ ਦੂਰ ਚੱਲੀਏ ਉਹੀ ਆ ਜਾਂ ਮੈਂ ਆਪਣੇ ਮਾਈਂਡ ਨੂੰ ਗੂਲ ਦਿੱਤੇ ਹੋਏ ਆਪਣੇ ਆਪ ਨੂੰ ਵਿਜ਼ਨ ਦਿੱਤਾ ਹੋਇਆ ਕਿ ਯਾਰ ਮੈਂ ਇਸ ਕੰਟਰੀ 'ਚ ਜਾ ਕੇ ਇਹ ਵਾਲਾ ਪੜਾਈ ਪੜ੍ਹ ਕੇ ਐਦਾਂ ਮੈਂ ਉ ਸਪਨਿਆਂ ਨਾਲ ਕੰਪਰੋਮਾਈਜ਼ ਨਾ ਕਰੋ ਸੋ ਸਮਾ ਤੇ ਮੈਂ ਤਾਂ ਕਹਾਂਗਾ ਉਸ ਬੱਚੇ ਕਈ ਵਾਰੀ ਨਾ ਇਹ ਵੀ ਲੱਗਦਾ ਹੋਣਾ ਕਿ ਸਾਡਾ ਸਮਾ ਖਰਾਬ ਹੋ ਰਿਹਾ ਸੋ ਸਮਾਂ ਮੈਂ ਤਾਂ ਕਹਾਂਗਾ ਉਸ ਬੱਚਾ ਆਪ ਆਪਣਾ ਖਰਾਬ ਕਰ ਰਿਆ ਹੋਗਾ ਜਿਹਨੇ ਸਿਰਫ ਆਪਣੀ ਐਮਬੈਸੀ ਦੀ ਫਾਈਲ ਦੇ ਲਾਤੀ ਆ ਜਾਂ ਬਸ ਰੋਜ਼ ਦੇਖ ਰਿਆ ਕਿ ਸੁਪਨੇ ਦੇਖ ਰਿਆ ਕਿ ਹੁਣ ਮੈਂ ਕਦੋਂ ਜਾਵਾਂ ਜਾਂ ਘਰ ਦੇ ਵੀ ਦੇਖ ਰੇ ਜਾਂ ਘਰ ਦੇ ਸਮਝਾਣ ਹੀ ਦੇ ਆਪਣੇ ਬੱਚੇ ਨੂੰ ਸਮਝਾਣਾ ਕੀ ਹੈ ਆਪਣੇ ਬੱਚੇ ਨੂੰ ਕਿ ਇਸ ਵੇਲੇ ਆਪਣੇ ਬੱਚੇ ਨੂੰ ਮੈਂ ਕਹਾਂ ਉਹ ਇੰਡੀਆ ਚੀ પાર્ਟ ਟਾਈਮ ਜੌਬ ਕਰਨੀ ਲਾ ਦੋ ਤੇ ਬੜਾ ਔਖੀ ਗੱਲ ਆ ਪਰ ਲਾਉਣੀ ਚਾਹੀਦੀ ਇਕ ਉੱਥੇ ਜਾ ਕੇ ਵੀ ਇਹੀ ਚੀਜ਼ਾਂ ਕਰਨੀਆਂ ਇੱਥੇ ਹੀ ਆਪਣੇ ਬੱਚੇ ਨੂੰ ਕੋਈ ਕੋਈ ਨਾ ਕੋਈ ਸਕਿੱਲ ਸਿੱਖਣਾ ਸ਼ੁਰੂ ਕਰ ਦੇਵੇ ਚਾਹੇ ਕੋਈ ਹੱਥੀ ਸਕਿੱਲ ਹੋਵੇ ਚਾਹੇ ਕੋਈ ਮੈਂ ਤਾਂ ਕਹਾਂਗਾ ਪੜ੍ਹਾਈ ਦੇ ਹੀ ਸਕਿੱਲ ਹੋ ਨਹੀਂ ਇਹ ਤਾਂ ਨਾ ਫ੍ਰੈਂਚ ਸਿੱਖਣੀ ਸ਼ੁਰੂ ਕਰ ਦੇਵੇ ਜਿਹੜਾ ਕਿ ਸਭ ਨੂੰ ਪਤਾ ਕਿ ਫ੍ਰੈਂਚ ਨੇ ਤੁਹਾਨੂੰ ਭੀੜ ਤੋਂ ਲੱਗ ਕਰ ਦੇਣਾ ਜਿਹੜਾ ਕਿ ਤੁਹਾਨੂੰ ਉੱਥੇ ਪਹੁੰਚ ਕੇ ਪਾਰਟ ਟਾਈਮ ਕੰਮ ਲੈ ਵੀ ਫਾਇਦਾ ਹੋਣਾ ਉੱਥੇ ਜਾ ਕੇ ਤੇ ਉੱਥੇ ਜਾ ਕੇ ਪੀਅਰ ਵਾਸਤੇ ਵੀ ਫਾਇਦਾ ਹੋਣਾ ਜਿਹੜਾ ਕਿ ਪਤਾ ਹੀ ਹੈਗਾ ਕਿ ਇਸ ਵੇਲੇ ਐਮਬੈਸੀ ਨੇ ਵੀ ਡਿਕਲੇਅਰ ਕੀਤਾ ਹੈ ਕਿ ਮੈਨੂੰ ਇਹ ਚੀਜ਼ਾਂ ਚਾਹੀਦੀਆਂ ਸੋ ਆਪਣੇ ਬੱਚੇ ਨੂੰ ਉੱਥੇ ਲਾਓ ਵੀਜ਼ਾ ਜੇ ਅੱਜ ਨਹੀਂ ਆਇਆ ਪਾਵਾ ਸਮਾਂ ਔਖਾ ਵਾ ਇਹ ਥੋੜੀ ਦੇਰ ਚ ਹੋ ਹੀ ਜਾਣਾ ਚਾਹੀਦਾ ਤੇ ਬਿਲਕੁਲ ਤੁਸੀਂ ਮੈਂ ਕਹੂੰਗਾ ਕਲਿੱਪ ਕੱਟ ਕੇ ਰੱਖ ਲਿਓ ਤੇ ਮੈਂ ਤਾਂ ਕਹੂੰਗਾ ਸ਼ਾਇਦ ਤੁਸੀਂ ਵੀ ਬਾਅਦ ਚੋ ਕਮੈਂਟ ਨਹੀਂ ਮਾਰਨਾ ਅੱਜ ਦਾ ਸ਼ਾਇਦ ਕਮੈਂਟ ਵੀ ਮਾਰ ਲਓਗੇ ਸੋਨੇ ਵੀ ਰਹੂਗੇ ਜੇ ਤੁਹਾਡੇ ਵੀਜ਼ੇ ਲੱਗੇ ਤੇ ਵੀਜ਼ਾ ਦਾ ਆਉਣਾ ਹੀ ਆਉਣੇ ਕਿਉਂਕਿ ਇਸ ਵੇਲੇ ਕੈਨੇਡਾ ਦੀਆਂ ਜਿਹੜੀਆਂ ਵੀ ਇੰਟਰਨਲ ਨਿਊਜ਼ ਹੈਗੀਆਂ ਸ ਆਨਸ਼ੋਰ ਦੇ ਰਿਜ਼ਲਟ ਬਹੁਤ ਜ਼ਿਆਦਾ ਨੈਗੇਟਿਵ ਆ ਰਹੇ ਸੀ ਆਫਸ਼ੋਰ ਜਿਹੜੇ ਇੰਡੀਆ ਤੋਂ ਜਿਹੜੇ ਰਿਜ਼ਲਟ ਸੀ ਬੜੇ ਪੋਜ਼ਿਟਿਵ ਸੀ ਪਰ ਉਹਨੂੰ ਉਲਟਾ ਹੋਇਆ ਹੋਇਆ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਆਪਣੀ ਐਕਸਟੈਂਸ਼ਨ ਸਪਲਾਈ ਕਰ ਰਹੇ ਆ ਜਾਂ ਸਟਡੀ ਪਰਮਿਟ ਐਕਸਟੈਂਸ਼ਨ ਸ ਹੈ ਜਾਂ ਕਿਸੇ ਤਰ੍ਹਾਂ ਦਾ ਵੀ ਵੀਜ਼ਾ ਅਪਲਾਈ ਕਰ ਰਹੇ ਉਹਨਾਂ ਦੀ ਪੋਜ਼ਿਟਿਵਿਟੀ ਦੀ ਜਿਹੜਾ ਸਕਸੈਸ ਤੇ ਜਿਹੜਾ ਬਹੁਤ ਜ਼ਿਆਦਾ ਹਾਈ ਹੋਇਆ ਹੋਇਆ ਸੋ ਇਹ ਸਮਾਂ ਜਿਹੜਾ ਚੱਲਦਾ ਵਾ ਤੇ ਇਦਾਂ ਹੀ ਮੈਂ ਤਾਂ ਕਹੂੰਗਾ ਇਹ ਪ੍ਰੋਸੈਸ ਆ ਤੇ ਸਾਨੂੰ ਪ੍ਰੋਸੈਸ ਦੇ ਵਿੱਚ ਜਿਹੜਾ ਕਿ ਨਾਲ ਪਾਰਟ ਬੰਨਣਾ ਹੀ ਪੈਣਾ ਕਈ ਬੱਚੇ ਹੁੰਦੇ ਜਿਹੜੇ ਇੱਕ ਪਿਛਲੇ ਸਮੇਂ ਚ 4-4 ਮਹੀਨੇ ਤੇ ਵੀ ਵੀਜ਼ਾ ਲੈ ਗਏ ਇਹ ਉਹ ਸਮਾਂ ਉਹ ਚੱਲਦਾ ਜਿੱਥੇ ਬੱਚੇ 8 ਮਹੀਨੇ ਤੇ ਵੀ ਜਿਹੜਾ ਕਿ ਰਹਿ ਗਿਆ ਸੋ ਥੋੜਾ ਜਿਹਾ ਦਲੇਰੀ ਜਿਗਰਾ ਜਾਂ ਨਾਲ ਕੋਈ ਇਦਾਂ ਹੋ ਗਿਆ ਮੇਰੇ ਫੇਵਰ ਵਿੱਚ ਰਿਜ਼ਲਟ ਨਹੀਂ ਆਇਆ ਤਾਂ ਮੈਂ ਹਿੰਮਤ ਛੱਡ ਦਵਾਂ ਜਾਂ ਹੁਣ ਮੈਂ ਕਿਸੇ ਹੋਰ ਕੰਟਰੀ ਚਲ ਜਾਵਾਂ ਕੰਟਰੀਆਂ ਸਾਰੀਆਂ ਵਧੀਆ ਮੈਂ ਦੁਵਾਰਾ ਦਾਜਾ ਦੇ ਪੈਨਾਕਲ ਵੀ ਸਾਰੀਆਂ ਕੰਟਰੀਆਂ ਨਾਲ ਡੀਲ ਕਰਦਾ ਪਰ ਮੈਂ ਕਹਿੰਦਾ ਨਾ ਕੰਪਰੋਮਾਈਜ਼ ਨਹੀਂ ਕਰਨਾ ਇੱਕ ਵਾਰੀ ਆਪਣੇ ਵਾਲਾ ਪੂਰਾ ਵਾਹ ਲਾ ਦਈਏ ਫਿਰ ਦੇਖਾਂਗੇ ਫਿਰ ਆਪਾਂ ਦੇਖਾਂਗੇ ਕਿ ਹਾਂ ਵੀ ਠੀਕ ਹੈ ਵੀ ਬਾਅਦ ਵਿੱਚ ਇਦਾਂ ਹੋਵੇ ਨਾ ਕਿ ਪਛਤਾਵਾ ਨਾ ਹੋਵੇ ਯਾ ਅੱਜ ਤੋਂ 6 ਮਹੀਨੇ ਸਾਲ 2 ਸਾਲ ਬਾਅਦ ਕਿ ਪਛਤਾਵਾ ਨਾ ਹੋਵੇ ਸ਼ਾਇਦ ਲੱਗਾ ਰਹਿੰਦਾ ਮੇਰੇ ਨਾਲ ਦੇ ਵੀ ਚੱਲ ਗਏ ਜੇ ਮੈਂ ਉੱਥੇ ਰੁਕ ਜਾਂਦਾ ਉਹ ਚੱਲੇ ਉਹ ਚੀਜ਼ ਨਾ ਜੇ ਤਾਂ ਨੂੰ ਲੱਗਦਾ ਕਿ ਹਾਂ ਵੀ ਠੀਕ ਆ ਦੈਨ ਕੰਟਰੀ ਚੇਂਜ ਕਰ ਲਓ ਨਹੀਂ ਤੇ ਹਜੇ ਵੀ ਜਿਹੜੇ ਲੱਗੇ ਰੋ ਬਾਕੀ ਜੇ ਕੰਟਰੀ ਵੀ ਚੇਂਜ ਕਰਨੀ ਹਜੇ ਵਾਧੂ ਸਮਾਂ ਪਿਆ ਫਿਕਰ ਨਾ ਕਰੋ ਡਰਨ ਦੀ ਲੋੜ ਨਹੀਂ ਹੈਗੀ ਤੇ ਬਾਕੀ ਇਦਾਂ ਹੀ ਮੈਂ ਤਾਂ ਉਮੀਦ ਕਰਦਾ ਹੱਸਦੇ ਵਾਸਦੇ ਰਹੋ ਚੜਦੀ ਗੱਲਾ ਚ ਰਹੋ ਤੇ ਆਪਣੇ ਆਪ ਨੂੰ ਵਿਜ਼ਨ ਦਿਓ ਪੋਜ਼ਿਟਿਵ ਰੱਖੋ ਤੇ ਇਹ ਤਾਂ ਸਿਰਫ ਵੀਜ਼ਾ ਹੀ ਆ ਦੁਨੀਆ ਦਾ ਕੋਈ ਵੀ ਕੰਮ ਕਿਸੇ ਦਾ ਅੱਜ ਤੱਕ ਨਾ ਰੁਕਿਆ ਤੇ ਨਾ ਹੀ ਰੁਕਣਾ ਵਾ ਸ਼ ਬਹੁਤ ਬਹੁਤ ਧੰਨਵਾਦ ਜੀ ਤੀਰਤ ਸਿੰਘ ਸਾਡੇ ਨਾਲ ਮੌਜੂਦ ਸੀ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਰੇ ਵਿਦਿਆਰਥੀਆਂ ਨਾਲ ਸਾਂਝੀ ਕੀਤੀ ਹੈ ਟੈਲੀਫੋ ਤੁਸੀਂ ਨਿੱਜੀ ਤੌਰ ਤੇ ਤਿਰੱਚੀ ਦੇ ਨਾਲ ਗੱਲ ਕਰੋ ਜਾਂ ਇਹਨਾਂ ਦੀ ਟੀਮ ਦੇ ਨਾਲ ਗੱਲ ਕਰੋ ਜਲੰਧਰ ਅਮਰਸਰ ਆਫਿਸਰਸ ਨੇ ਉੱਥੇ ਜਾ ਕੇ ਮਿਲੋ ਪੂਰੀ ਤਸੱਲੀ ਕਰੋ ਇੱਕ ਇੱਕ ਪੁਆਇੰਟ ਤੇ ਸਵਾਲ ਪੁੱਛੋ ਕਨਫਿਊਜ਼ਨ ਦੂਰ ਕਰੋ ਪਰ ਮੇਰੀ ਬੇਨਤੀ ਹੈ ਕਿ ਵਿਦਿਆਰਥੀ ਉਦੋਂ ਫੈਸਲਾ ਕਰੋ ਜਦੋਂ ਤੁਹਾਡੀ ਪੂਰੀ ਤਸੱਲੀ ਹੋਵੇ ਤਾਂ ਕਿ ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ ਬਹੁਤ ਬਹੁਤ ਧੰਨਵਾਦ